ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 5G news ਤੇ ਮੈਂ ਪ੍ਰਦੀਪ ਸਿੰਘ। ਲੈਂਡ ਪੂਲਿੰਗ ਸਕੀਮ ਤਹਿਤ ਕਿਸਾਨਾਂ ਨਾਲ ਹੋ ਰਹੀ ਧੱਕੇਸ਼ਾਹੀ ਨਹੀਂ ਸਫਲ ਹੋਣ ਦੇਵਾਂਗੇ, ਬਲਾਕ ਪ੍ਰਧਾਨ ਜਸਵੀਰ ਸਿੰਘ ਵੱਟੂ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮਰਾੜ ਕਲਾਂ ਵਿਖੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਚਾਰ ਬਲਾਕਾਂ ਵਿੱਚੋਂ ਅੱਜ ਪਿੰਡ ਜੋਧੂਪੁਰ ਲੁਧਿਆਣੇ ਵਿਖੇ ਧਰਨਾ ਦਿੱਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਜੋ ਪਿਛਲੇ ਦਿਨੀਂ ਲੈਂਡ ਪੂਲਿੰਗ ਸਕੀਮ ਲੈ ਕੇ ਆਈ ਹੈ, ਉਸ ਸਕੀਮ ਦਾ ਕਿਸਾਨਾਂ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ। ਇਸ ਸਮੇਂ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰੈਸ ਸਕੱਤਰ ਗੁਰਪ੍ਰੀਤ ਸਿੰਘ ਜੰਮੂਆਣਾ ਨਾਲ ਆਖਿਆ ਕਿ ਇਹ ਜੋ ਸਕੀਮ ਪੰਜਾਬ ਸਰਕਾਰ ਲੈ ਕੇ ਆਈ ਹੈ, ਇਸ ਸਕੀਮ ਨਾਲ ਅੰਬਾਨੀਆਂ ਅਤੇ ਅਡਾਨੀਆਂ ਨੂੰ ਲਾਭ ਮਿਲੇਗਾ ਅਤੇ ਕਿਸਾਨ, ਮਜ਼ਦੂਰ, ਮੱਧ ਵਰਗ ਲਈ ਇਹ ਸਕੀਮ ਮਾਰੂ ਨੀਤੀ ਸਿੱਧ ਹੋਵੇਗੀ। ਇਸ ਦਾ ਪੁਰਜ਼ੋਰ ਵਿਰੋਧ ਕਰਦਿਆਂ ਜੰਮੂਆਣਾ ਨੇ ਆਖਿਆ ਕਿ ਜੇ ਸਰਕਾਰ ਆਪਣੇ ਇਸ ਅੜੀਅਲ ਰਵੱਈਏ ਤੋਂ ਬਾਜ਼ ਨਹੀਂ ਆਏਗੀ ਤਾਂ ਆਉਣ ਵਾਲੇ ਦਿਨਾਂ ਵਿੱਚ ਕਿਸਾਨਾਂ ਅਤੇ ਪੰਜਾਬ ਸਰਕਾਰ ਵਿੱਚ ਸਿੱਧੀ ਟੱਕਰ ਹੋਵੇਗੀ, ਅਸੀਂ ਬਿਲਕੁਲ ਨਹੀਂ ਪਿੱਛੇ ਹਟਾਂਗੇ। ਦੱਸਿਆ ਜਾਂਦਾ ਹੈ ਕਿ ਇਸ ਧਰਨੇ ਵਿੱਚ ਪਿੰਡ ਮਰਾੜ ਕਲਾਂ ਦੇ ਸਰਪੰਚ ਬਲਜੀਤ ਸਿੰਘ ਕੰਗ ਤੋਂ ਇਲਾਵਾ ਬਲਾਕ ਪ੍ਰਧਾਨ ਜਸਵੀਰ ਸਿੰਘ ਮਰਾੜ, ਰਾਜੂ ਕੰਗ ਕੋਠੇ ਮੇਲਕ, ਮਨਜੀਤ ਸਿੰਘ ਡੱਫਰਕੇ ਪ੍ਰਧਾਨ ਤੋਂ ਇਲਾਵਾ ਜਸਵੀਰ ਸਿੰਘ ਵੱਟੂ ਬਲਾਕ ਪ੍ਰਧਾਨ ਵਿਸ਼ੇਸ਼ ਤੌਰ ਤੇ ਧਰਨੇ ਵਾਲੀ ਜਗ੍ਹਾ ਨੂੰ ਰਵਾਨਾ ਹੋਏ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ। ਬਾਈ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਸੰਧੂ, ਪਿੰਡ ਜੰਮੂਆਣਾ ਜੀ, ਸਿੱਧੂਪੁਰ ਜਥੇਬੰਦੀ ਦੇ ਸੀਨੀਅਰ ਮੀਤ ਪ੍ਰਧਾਨ ਅਤੇ ਪ੍ਰੈਸ ਸਕੱਤਰ ਜੀ ਮੈਂ।
ਠੀਕ ਹੈ ਬਾਈ ਜੀ, ਅੱਜ ਜਿਹੜਾ ਜੱਥਾ ਤੁਹਾਡਾ ਕਿਸਾਨ ਯੂਨੀਅਨ ਦਾ ਰਵਾਨਾ ਹੋ ਰਿਹਾ ਹੈ, ਕਿੱਧਰ ਨੂੰ ਹੋ ਰਿਹਾ ਹੈ ਤੇ ਕਿਉਂ ਹੋ ਰਿਹਾ?
ਇਹ ਜੀ ਜਿਹੜੀ ਭਗਵੰਤ ਮਾਨ ਸਰਕਾਰ ਮਾਰੂ ਨੀਤੀਆਂ ਲੈ ਕੇ ਆਈ ਹੈ, ਜਿਹੜੀ ਲੈਂਡ ਪਾਲਿਸੀ ਦੇ ਸੰਬੰਧ ਦੇ ਵਿੱਚ ਜੀ, ਤੁਹਾਨੂੰ ਪਤਾ ਤੁਹਾਡੇ ਸਹਿਯੋਗ ਦੇ ਨਾਲ ਸਾਰੇ ਹੀ ਪੰਜਾਬ ਦੇ ਵਿੱਚ ਕੀ ਸਾਰੇ ਹਿੰਦੁਸਤਾਨ ਦੇ ਵਿੱਚ ਇਹਦਾ ਹੀ ਚਰਚਾ ਚੱਲ ਰਹੀ ਆ। ਲੋਕ ਤਰਾਹ ਤਰਾਹ ਕਰ ਰਹੇ ਆ। ਪਹਿਲਾਂ ਵੀ ਜਿਹੜੀਆਂ ਮੋਹਾਲੀ ਦੇ ਵਿੱਚ ਇਹ ਬਣੀਆਂ ਸੀਗੀਆਂ, ਉਹਨਾਂ ਦੇ ਵੀ ਵੇਖ ਲਓ ਵੀ ਜਿਹੜੇ ਬੱਚੇ ਆ ਜਿਹੜੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਨੂੰ ਕਿੱਥੇ ਜਿਹੜੇ ਕਮਰਸ਼ੀਅਲ ਪਲਾਟ ਦੇਣੇ ਆ, ਕਿੱਥੇ ਸਾਡੀ ਜ਼ਮੀਨ ਸੀ, ਉਹਨਾਂ ਦੇ ਮਾਂ-ਬਾਪ ਗੁਜ਼ਰ ਚੁੱਕੇ ਆ। ਵੇਖ ਲਓ ਵੀ ਉਹ 2013 ਤੋਂ ਲੈ ਕੇ ਅੱਜ ਤੱਕ ਉਵੇਂ ਦੀ ਉਵੇਂ ਅਧੂਰੀਆਂ ਹੀ ਪਈਆਂ, ਠੀਕ ਆ ਜੀ। ਉਹ ਰੁਲਦੇ ਫਿਰਦੇ ਆ ਲੋਕ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਪਿੰਡ ਯੋਧਾ ਦੇ ਵਿੱਚ ਚਾਰ ਬੱਸਾਂ ਬਰੀ ਵਾਲੇ ਬਲਾਕ ਨੇ ਕਰਾਈਆਂ ਜੀ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਤੇ ਚਾਰ ਬੱਸਾਂ ਭਰ ਕੇ ਅਸੀਂ ਉੱਥੇ ਚੱਲੇ ਆ। ਤੇ ਇਸ ਪਾਲਿਸੀ ਨੂੰ ਰੋਕਣ ਦੇ ਵਾਸਤੇ ਜੇ ਅੱਜ ਭਗਵੰਤ ਮਾਨ ਸਰਕਾਰ ਨੇ ਇਹ ਪਾਲਿਸੀ ਨਾ ਵਾਪਸ ਲਈ, ਫਿਰ ਐਦੂੰ ਅੱਗੇ ਅਸੀਂ ਕੋਈ ਵੱਡਾ ਸੰਘਰਸ਼ ਵਿੱਢਾਂਗੇ ਤੇ ਸਰਕਾਰ ਨਾਲ ਟੱਕਰਾ ਲਵਾਂਗੇ ਤੇ ਉਹਨੂੰ ਮੂੰਹ ਤੋੜ ਜਵਾਬ ਦੇਵਾਂਗੇ ਸਰਕਾਰ ਨੂੰ, ਜੇ ਅੱਜ ਵੀ ਸਰਕਾਰ ਪਿੱਛੇ ਨਾ ਹਟੀ।
ਕੀ ਇਹ ਜੋ ਸਰਕਾਰਾਂ ਕਰ ਰਹੀਆਂ, ਤੁਹਾਨੂੰ ਕੀ ਲੱਗਦਾ ਹੈ, ਸਹੀ ਕਰ ਰਹੀਆਂ, ਗਲਤ ਕਰ ਰਹੀਆਂ? ਪੁੱਤਾਂ ਵਾਂਗ ਪਾਲੀ ਫਸਲ ਤੁਸੀਂ ਛੱਡ ਕੇ ਪਿੰਡੋਂ ਅੱਜ ਬਾਹਰ ਜਾ ਰਹੇ ਹੋ, ਇੱਕ ਅਣਮਿੱਥੇ ਸਮੇਂ ਲਈ ਜਿਹੜਾ ਧਰਨਾ ਲਾ ਰਹੇ ਹੋ, ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸਾਨੂੰ ਮਹਿਸੂਸ ਇਹ ਹੋ ਰਿਹਾ ਜੀ, ਤੁਹਾਨੂੰ ਹੁਣ ਤੁਹਾਡੀ ਕੋਠੀ ਦੇ ਵਿੱਚੋਂ ਤੁਹਾਨੂੰ ਕਹੀਏ ਵੀ ਇੱਕ ਕਮਰਾ ਲੈ ਲਓ ਤੇ ਜਿਹੜੇ ਛੇ ਆ ਬਾਕੀ ਸਾਨੂੰ ਛੱਡ ਦਿਓ, ਇਹ ਕਦੇ ਹੋ ਸਕਦਾ?
ਵੀ 2 ਕਨਾਲਾਂ ਜਾਂ 1.5 ਕਨਾਲਾਂ ਸਾਨੂੰ ਛੱਡ ਕੇ 6 ਕਨਾਲਾਂ ਪੈਲੀ ਉਹ ਕਹਿੰਦੇ ਅਸੀਂ ਹੜੱਪਣੀ ਆ, ਅਡਾਨੀਆਂ ਅੰਬਾਨੀਆਂ ਨੂੰ ਦੇਣੀ ਆ। ਜਿਹੜਾ ਆਟਾ ਅੱਜ 30 ਰੁਪਈਏ ਕਿਲੋ ਮਿਲਦਾ, ਉਹ ਕਹਿੰਦੇ 250-300 ਰੁਪਈਏ ਕਿਲੋ ਅਸੀਂ ਥੈਲੀ ਦੇ ਵਿੱਚ ਪੈਕ ਕਰਕੇ 250-300 ਤੋਂ ਤਾਂ ਸਟਾਰਟਿੰਗ ਹੋਣੀ ਹੈ ਜੀ। ਇਹ ਤਾਂ 500-600 ਰੁਪਏ ਕਿਲੋ ਮਿਲਣਾ। ਲੋਕਾਂ ਨੂੰ ਭੁੱਖਮਾਰੀ ਦੇ ਵਿੱਚ ਇਹਨਾਂ ਨੇ ਗਰਕ ਕਰਨਾ। ਇਹ ਲੋਕ ਜਿਹੜੇ ਆ ਇਕੱਲਾ ਸੋਚਦੇ ਵੀ ਖਨੀ ਕਿਸਾਨ ਦੇ ਹੀ ਇਹ ਜ਼ਮੀਨ ਖੋਹ ਰਹੇ ਆ। ਕਿਸਾਨ ਨਹੀਂ, ਇਹਦੇ ਵਿੱਚ ਮਜ਼ਦੂਰ, ਵਪਾਰੀ, ਛੋਟਾ ਦੁਕਾਨਦਾਰ, ਕੋਈ ਬੰਦਾ ਵੀ ਨਹੀਂ ਰਹਿਣਾ। ਸਾਰੀ ਜਿੰਨੀ ਵੀ ਪਬਲਿਕ ਆ ਸਾਰੀ ਲਤੜੀ ਜਾਣੀ ਹੈ, ਸਾਰੀ ਲਤਾੜੀ ਜਾਣੀ ਹੈ, ਸਾਰੀ ਭੁੱਖਮਰੀ ਚ ਆਊਗੀ ਜੀ। ਹਜੇ ਕਿਸਾਨ ਤਾਂ ਕਿਤੇ ਨਾ ਕਿਤੇ ਕੋਈ ਚਾਰ ਓੜੇ ਜਿਹੜੇ ਛੱਡਣਗੇ, ਕੋਈ ਕਨਾਲ ਖੰਡ ਉਹਦੇ ਵਿੱਚ ਕੋਈ ਖਾਣ ਜੋਗੀ ਬੀਜ ਲੂਗਾ 10 ਮਣ, ਤੇ ਦੂਜੇ ਲੋਕ ਕਿੱਧਰ ਨੂੰ ਜਾਣਗੇ ਜੀ ਜਿਹੜੇ ਅੱਜ 20, 25, 30 ਰੁਪਏ ਆਟਾ ਲੈ ਕੇ ਖਾਂਦੇ ਆ, ਜਦੋਂ ਸਾਰੀ ਅਡਾਨੀਆਂ ਅੰਬਾਨੀਆਂ ਦੇ ਹੱਥ 'ਚ ਆ ਗਈ ਜੀ ਖੇਤੀ।
ਠੀਕ ਹੈ ਜੀ, ਧੰਨਵਾਦ। ਬਾਈ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਹੀ ਪਿੰਡ, ਮੇਰਾ ਨਾਂ ਰਾਜਵੀਰ ਸਿੰਘ, ਪਿੰਡ ਉਦੇਕਰਨ, ਬਲਾਕ ਬਰੀਵਾਲਾ ਕਨਵੀਨਰ ਤੇ।
ਬਾਈ ਜੀ, ਕਿਸਾਨ ਯੂਨੀਅਨ ਦਾ ਜੱਥਾ ਤੁਸੀਂ ਅੱਜ ਪਿੰਡ ਮਰਾੜ ਕਲਾਂ ਤੋਂ ਰਵਾਨਾ ਕਰ ਰਹੇ ਹੋ, ਕੀ ਮਕਸਦ ਹੈ, ਕਿਉਂ ਜਾ ਰਿਹਾ ਜੱਥਾ ਇਹ?
ਅਸੀਂ ਜੀ ਇਹ ਰਵਾਨਾ ਜਥਾ ਪਿੰਡ ਜੋਧਾ ਜ਼ਿਲ੍ਹਾ ਲੁਧਿਆਣਾ ਲਈ, ਜੋ ਸਰਕਾਰ ਮਾਰੂ ਨੀਤੀ ਅਪਣਾ ਰਹੀ ਆ, ਕਿਸਾਨਾਂ ਤੋਂ ਜ਼ਮੀਨਾਂ ਅਕਵਾਇਰ ਕਰ ਰਹੀ ਆ, ਆਪਦੇ ਜੋ ਵੀ ਹੈਗਾ ਸਾਰਾ ਉਹਨਾਂ ਦਾ ਵੀ ਬਹੁਤ ਬੁਰਾ ਹਾਲ ਕਰ ਰਹੀ ਕਿਸਾਨਾਂ ਦਾ ਜੀ, ਤੇ ਉਹ ਇੱਕ ਹਿਸਾਬ ਦਾ ਵੀ ਖਤਮ ਕਰਦੇ ਆ ਜੀ ਕਿਸਾਨਾਂ ਨੂੰ ਜੀ। ਉਹਦੇ ਲਈ ਅਸੀਂ ਅੱਜ ਇੱਥੇ ਰੈਲੀ ਆ ਪਿੰਡ ਜੋਧਾ ਜ਼ਿਲ੍ਹਾ ਲੁਧਿਆਣਾ ਵਿੱਚ, ਉੱਥੇ ਪਹੁੰਚ ਰਹੇ ਹਾਂ ਜੀ।
ਠੀਕ ਹੈ, ਤੇ ਅੱਗੇ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤੇ ਅਗਲਾ ਤੁਹਾਡਾ ਐਕਸ਼ਨ ਕੀ ਹੋਏਗਾ?
ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਇਹ ਤੋਂ ਵੱਡਾ ਐਕਸ਼ਨ ਕਰਾਂਗੇ ਜੀ। ਫਿਰ ਸਰਕਾਰ ਨੂੰ ਦੱਸਾਂਗੇ ਵੀ ਅਸੀਂ ਵੀ ਜਾਂ ਸਾਡਾ ਕਿਸਾਨ ਭਰਾ ਹੈਗਾ ਜੀ ਆਪਦਾ ਜੀ, ਅਸੀਂ ਕੀ ਕੁਛ ਕਰ ਸਕਦੇ ਹਾਂ ਜੀ।
ਇਹ ਸੈਂਟਰ ਗਵਰਨਮੈਂਟ ਨੂੰ ਜਗਾਉਣ ਜਾ ਰਹੇ ਆ ਸੁੱਤੀ ਪਈ ਨੂੰ ਕਿ ਪੰਜਾਬ ਗਵਰਨਮੈਂਟ ਨੂੰ?
ਸਾਰੇ ਪੰਜਾਬ ਗੌਰਮੈਂਟ ਨੂੰ ਜਗਾਉਣ ਜਾ ਰਹੇ ਹਾਂ ਜੀ, ਜੋ ਇਹਦੀਆਂ ਮਾਰੂ ਨੀਤੀਆਂ ਅਪਣਾ ਰਹੀ ਹੈ ਜੀ, ਕਿਸਾਨਾਂ ਨੂੰ ਹਰੇਕ ਵਰਗ ਦਾ ਬੰਦਾ ਹੀ ਖਤਮ ਕਰਦੇ ਆ ਚੁੱਕੀ ਹੈ ਜੀ।
ਠੀਕ, ਧੰਨਵਾਦ ਜੀ। ਬਾਈ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜਸਵੀਰ ਸਿੰਘ ਵੱਟੂ, ਪਿੰਡ ਮੇਰਾ ਵੱਟੂ, ਬਲਾਕ ਦਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ।
ਬਾਈ ਜੀ, ਅੱਜ ਕਿਸਾਨ ਯੂਨੀਅਨ ਦਾ ਜੱਥਾ ਰਵਾਨਾ ਹੋ ਰਿਹਾ, ਇਹ ਕਿਉਂ ਹੋਇਆ ਤੇ ਕੀ ਲੋੜ ਪੈ ਗਈ ਇਹੋ ਜਿਹੀ?
ਇਹ ਲੈਂਡ ਪੂਲਿੰਗ ਦੇ ਸੰਬੰਧ ਵਿੱਚ ਉਹਦਾ ਵਿਰੋਧ ਕਰਨ ਵਾਸਤੇ ਮੇਰੇ ਬਲਾਕ 'ਚ 4 ਬੱਸਾਂ ਜਾ ਰਹੀਆਂ ਨੇ ਜਿਹੜਾ ਵੱਧ ਤੋਂ ਵੱਧ ਅਸੀਂ ਇਕੱਠ ਕਰਕੇ ਤੇ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਵੀ ਇਹਨੂੰ ਵਾਪਸ ਲੈ ਲੈਣ ਚੰਗੀ ਗੱਲ ਹੈ, ਜੇ ਨਾ ਲੈਣਗੇ ਤੇ ਫਿਰ ਵੱਡਾ ਸੰਘਰਸ਼ ਵਿੱਢਾਂਗੇ ਕੋਈ ਨਾ ਕੋਈ ਸਾਡੇ।
ਜੀ। ਇਹ ਪੰਜਾਬ ਸਰਕਾਰ ਦੇ ਖਿਲਾਫ ਜਾ ਰਹੇ ਹੋ ਜਾਂ ਸੈਂਟਰ ਗਵਰਨਮੈਂਟ ਦੇ?
ਹਾਂ, ਪੰਜਾਬ ਸਰਕਾਰ।
ਪੰਜਾਬ ਸਰਕਾਰ।
ਪੰਜਾਬ ਸਰਕਾਰ ਹੀ ਕਰ ਰਹੀ, ਪੰਜਾਬ ਸਰਕਾਰ ਦੇ, ਆਪਾਂ ਤਾਂ ਪੰਜਾਬ ਸਰਕਾਰ ਦੇ ਖਿਲਾਫ ਜਾ ਰਹੇ।
ਕਿ ਮਨ ਉਦਾਸ ਜਿਹਾ ਨਹੀਂ, ਪੁੱਤਾਂ ਵਾਂਗ ਪਾਲੀ ਫਸਲ ਜਿਹੜੀ ਛੱਡ ਕੇ ਤੁਸੀਂ ਪਿੰਡੋਂ ਅੱਜ ਬਾਹਰ ਜਾ ਰਹੇ ਹੋ?
ਬਿਲਕੁਲ, ਬਹੁਤ ਜਾਣਾ ਔਖਾ, ਸਮਾਂ ਕਿਹੜਾ, ਨਾ ਤਾਂ ਕੋਈ ਬੰਦਾ ਮਿਲਦਾ ਹੈ। ਇੰਨਾ ਤੰਗੀ ਦੇ ਸੰਬੰਧ ਦੇ ਵਿੱਚ ਵੀ ਲੋਕਾਂ ਨੂੰ, ਕਿਸਾਨਾਂ ਨੂੰ ਖਰਾਬ ਕਦੋਂ ਵੀ ਧੱਕੇ ਨਾਲ ਜਾਣ ਵਾਲੀ ਗੱਲ ਵੀ।
ਪੰਜਾਬ ਸਰਕਾਰ ਨੂੰ ਕੀ ਚੇਤਾਵਨੀ ਦਿੰਦੇ ਹੋ?
ਚੇਤਾਵਨੀ ਇਹੋ ਹੀ ਦਿੰਦੇ ਵੀ ਜਨਾਬ ਵਾਪਸ ਲਈ ਲੈਂਡ ਪਾਲਿਸੀ ਤੇ ਅਸੀਂ ਵੱਡਾ ਸੰਘਰਸ਼ ਜਾਰੀ ਕਰਾਂਗੇ, ਸ਼ੁਰੂ ਕਰਾਂਗੇ।
ਠੀਕ ਹੈ ਜੀ, ਧੰਨਵਾਦ।
ਹੋਰ ਹੋ ਜਾਓ ਪਰਾਂ ਨੂੰ। ਆਜੋ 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 ਬਾਈ, ਆਜੋ ਆਜੋ ਆਜੋ, ਆਜੋ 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 ਆਜੋ, ਅੱਗੇ ਆਜੋ, ਕੋਈ ਨਹੀਂ, ਆਜੋ।
ਫਿਰ ਕਦੋਂ ਹੈ ਇਸੇ ਕੰਮ ਹੀ ਜਾਣਾ। ਚੱਲ ਮੈਨੂੰ ਇੱਕ ਫੋਟੋ ਕਰ ਲੈ ਫਿਰ।